Surjit Patar Punjabi ਸਾਹਿਤ ਨੂੰ ਹਮੇਸ਼ਾ ਲਈ ਵਿਛੋੜਾ ਦੇ ਗਏ ਹਨ। ਉਹਨਾਂ ਦੇ ਅਚਨਚੇਤੀ ਤੁਰ ਜਾਣ ਦੇ ਨਾਲ ਪੰਜਾਬੀ ਸਾਹਿਤ ਜਗਤ ਨੂੰ ਤਾਂ ਘਾਟਾ ਪਿਆ ਹੀ ਹੈ, ਪਰ ਜਿਹੜੀ ਉਹਨਾਂ ਦੀ ਕਵਿਤਾ, ਜਿਸ ਨੇ ਪੰਜਾਬੀ ਸਾਹਿਤ ਨੂੰ ਪੜ੍ਹਨ ਵਾਲਿਆਂ ਪਾਠਕਾਂ ਨੂੰ ਉਹਨਾਂ ਦੇ ਵਿੱਚ ਇੱਕ ਜਜ਼ਬਾ, ਇੱਕ ਜੋਸ਼, ਇੱਕ ਉਤਸ਼ਾਹ ਦੀ ਅਗਨੀ ਪ੍ਰਚੰਡ ਕੀਤੀ ਸੀ, ਅਸੀਂ ਸਾਰੇ ਉਸ ਤੋਂ ਵੀ ਵਾਂਝੇ ਹੋ ਗਏ ਹਾਂ। ਮੈਨੂੰ ਯਾਦ ਹੈ, surjit patar ਉਹਨਾਂ ਸਮਿਆਂ ਵਿੱਚ, ਜਿਨ੍ਹਾਂ ਸਮਿਆਂ 'ਚ ਅਸੀਂ ਕਾਲਜਾਂ 'ਚ ਪੜ੍ਹਾਉਂਦੇ ਸਾਂ, ਉਹਦੀਆਂ ਸਟੇਜਾਂ ਦੇ ਉੱਪਰ ਉਹਦੇ ਗੀਤ ਗੂੰਜਦੇ ਹੁੰਦੇ ਸਨ। ਜਦੋਂ ਅਸੀਂ ਕਦੇ ਅੰਤਰਰਾਸ਼ਟਰੀ ਕਾਲਜਾਂ ਦਾ ਮੁਕਾਬਲਾ, ਕਾਵਿ ਉਚਾਰਨ ਮੁਕਾਬਲਾ ਕਰਵਾਉਂਦੇ ਸਾਂ, ਤੇ ਉਹਦੇ ਵਿੱਚ ਜਿਹੜੇ ਬਹੁਤੇ ਵਿਦਿਆਰਥੀ ਉਹਦੇ ਗੀਤਾਂ ਨੂੰ ਪੇਸ਼ ਕਰਦੇ ਸਨ। ਉਹ ਆਪ ਵੀ ਇੱਕ ਬਹੁਤ ਅੱਛੇ, ਉਹਨਾਂ ਦਾ ਜਿਹੜੇ ਤਰੰਨਮ ਦੇ ਨਾਲ ਆਪਣੇ ਗੀਤਾਂ ਨੂੰ ਗਾਉਂਦੇ ਸਨ ਤੇ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ, ਸਮਾਜ ਨੂੰ ਵੀ ਪਿਆ। ਜਿਸ ਸਮਾਜ ਦੇ ਵਿੱਚ ਉਹ ਚੇਤਨਤਾ ਪੈਦਾ ਕਰਨ ਦਾ ਯਤਨ ਕਰ ਰਹੇ ਸਨ, ਉਹ ਸਮਾਜ ਤਾਂ ਇੱਕ ਤਰ੍ਹਾਂ ਨਾਲ ਉਹਨਾਂ ਦੇ ਇਸ ਸਦੀਵੀ ਵਿਛੋੜੇ ਤੋਂ, ਉਹਨਾਂ ਦੀਆਂ ਨਜ਼ਮਾਂ ਤੋਂ ਵੀ ਵਾਂਝਾ ਹੋ ਗਿਆ ਤੇ ਉਹਨਾਂ ਦੀ ਜਿਹੜੀ ਇੱਕ ਅਗਵਾਈ ਜਿਹੜੀ ਉਹ ਦੇ ਰਹੇ ਸਨ ਨੌਜਵਾਨ ਪੀੜ੍ਹੀ ਨੂੰ, ਉਸ ਤੋਂ ਵੀ ਸੁੰਨਾ ਹੋ ਗਿਆ। ਮੈਨੂੰ ਯਾਦ ਹੈ, ਜਦੋਂ ਉਹ ਮੇਰੇ ਆਪਣੇ DAV college Jalandhar ਆਏ ਸਨ ਤੇ ਉਹਨਾਂ ਨੇ ਆਪਣੀ ਜਿਹੜਾ ਸਾਹਿਤਕ ਸਫ਼ਰ ਹੈ, ਕਾਵਿ ਸਤਰ, ਉਸ ਨੂੰ ਉਹਨਾਂ ਨੇ ਬੜੇ ਵਿਸਤ੍ਰਿਤ ਢੰਗ ਦੇ ਨਾਲ ਉਹਨਾਂ ਨੇ ਪ੍ਰਸਤੁਤ ਕੀਤਾ ਸੀਗਾ। ਤੇ ਉਹਨਾਂ ਨੇ ਆਪਣੇ ਜੀਵਨ ਨਾਲ ਸੰਬੰਧਿਤ ਉਹਨਾਂ ਘਟਨਾਵਾਂ ਨੂੰ, ਜਿਵੇਂ ਅੱਜ ਆਪਾਂ ਸਮਾਜ ਵਿੱਚ ਦੇਖਦੇ ਹਾਂ, ਸਮਾਜ ਦੇ ਵਿੱਚ ਕਮੀਆਂ, ਕੁਰੀਤੀਆਂ, ਘਾਟਾਂ ਜਿਹੜੀਆਂ ਹਨ, ਉਹਨਾਂ ਨੂੰ ਪ੍ਰਸਤੁਤ ਕੀਤਾ ਤੇ ਕਿਵੇਂ ਉਹਨਾਂ ਦੇ ਫਿਰ ਇਹਨਾਂ ਹਾਲਾਤ ਨੂੰ ਦੇਖ ਕੇ ਉਹਨਾਂ ਦੇ ਵਿੱਚ ਕਾਵਿ ਬੋਲ ਜਿਹੜੇ ਸਨ, ਉਹ ਉੱਭਰ ਆਉਂਦੇ ਸਨ। ਤੇ ਉਹ ਕਈ ਵਾਰੀ ਉਹ ਦੱਸਦੇ ਹੁੰਦੇ ਸਨ ਕਿ ਰਾਤਾਂ ਨੂੰ ਉੱਠ ਕੇ ਵੀ ਮੈਂ ਕਈ ਵਾਰੀ ਸੁੱਤਾ ਪਿਆ ਵੀ ਮੇਰੇ ਉਹ ਜਿਹੜੀ ਕਵਿਤਾ ਹੈ, ਉਹ ਲਗਾਤਾਰ ਉਹ ਸਤਰਾਂ ਜਾਂ ਉਹ ਸ਼ਬਦ ਜਿਹੜੇ ਸਨ, ਉਹ ਗੂੰਜਦੇ ਰਹਿੰਦੇ ਸਨ ਤੇ ਉਹ ਉਸ ਵੇਲੇ ਵੀ ਉੱਠ ਕੇ ਲਿਖਦੇ ਸਨ। ਉਹਨਾਂ ਦੀ ਜਿਹੜੀ ਕਵਿਤਾ ਬੜੀ ਮਸ਼ਹੂਰ ਹੋਈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਬੜੀ ਕ੍ਰਾਂਤੀਕਾਰੀ ਭਾਵ ਵਾਲੀ ਕਵਿਤਾ ਹੈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਯਾਨੀ ਉਹ ਜਿਹੜੀ ਲੋਕ ਪੀੜਾ ਹੈ, ਲੋਕਾਂ ਦਾ ਦਰਦ ਹੈ, ਜਿਨ੍ਹਾਂ ਸਮੱਸਿਆਵਾਂ ਨੂੰ ਲੋਕ ਜਿਨ੍ਹਾਂ ਦਾ ਸਾਹਮਣਾ ਕਰਦੇ ਸਨ, ਉਹਨੂੰ ਉਹ ਆਪਣੇ ਕਾਵਿ ਰਾਹੀਂ, ਆਪਣੀ ਕਵਿਤਾ ਦੇ ਰਾਹੀਂ ਪ੍ਰਸਤੁਤ ਕਰਦੇ ਸਨ। ਤੇ ਉਹਨਾਂ ਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਕਿ ਜਿਹੜੀ ਸਾਡੀ ਰਾਜਨੀਤਿਕ ਵਿਵਸਥਾ ਹੈ, ਉਹ ਇਹ ਜਿਹੜੇ ਉਹਨਾਂ ਦੇ ਜਜ਼ਬੇ ਹਨ ਜਾਂ ਜਿਹੜੇ ਜਿਹੜੇ ਵਿਚਾਰ ਉਹ ਪੇਸ਼ ਕਰਦੇ ਨੇ ਕਵਿਤਾ ਰਾਹੀਂ, ਉਸ ਨੂੰ ਕਦੀ ਵੀ ਉਸ ਨੂੰ ਉਹ ਐਕਸੈਪਟ ਕਰਨ ਲਈ ਤਿਆਰ ਨਹੀਂ ਹੁੰਦੀ। ਉਹਨਾਂ ਨੇ ਦੇਖੋ, ਉਹਨਾਂ ਦੀ ਕਾਵਿ ਬੋਲ ਹਨ, ਕਹਿੰਦੇ, ਲੱਗੀ ਜੇਕਰ ਤੇਰੇ ਕਲੇਜੇ ਛੁਰੀ ਨਹੀਂ, ਲੱਗੀ ਜੇਕਰ ਤੇਰੇ ਕਲੇਜੇ ਛੁਰੀ ਨਹੀਂ, ਨਾ ਸਮਝੀਂ ਸੰਸਾਰ ਦੀ ਹਾਲਤ ਬੁਰੀ ਨਹੀਂ। ਯਾਨੀ ਜਿਹੜੀ ਸਾਡੀ ਸਮਾਜਿਕ ਅਵਸਥਾ ਹੈ ਨਾ, ਇਹ ਲੋਕ ਪੀੜਾ ਹੈ। ਉਹ ਧਰਤੀ ਦੇ ਪੁੱਤਰ ਸਨ, ਧਰਤੀ ਦੀਆਂ ਸਮੱਸਿਆਵਾਂ ਦੇ ਨਾਲ ਜੁੜੇ ਸਨ। ਲੋਕਾਂ ਦੀ ਤੜਫ ਜਿਹੜੀ ਸੀ ਉਹਨਾਂ ਦੀ ਕਵਿਤਾ ਦੇ ਵਿੱਚੋਂ ਉੱਭਰ ਉੱਭਰ ਕੇ, ਉਮਲ ਉਮਲ ਕੇ ਸਾਹਮਣੇ ਆਉਂਦੀ ਸੀ। ਇਸੇ ਕਰਕੇ ਉਹ ਕਹਿੰਦੇ ਹਨ ਕਿ ਜੇ ਤੂੰ, ਸੰਬੋਧਨ ਕਰਦੇ ਹਨ ਜਿਹੜਾ ਕਿ ਜੇ ਉਹ ਵਿਅਕਤੀ ਜਿਹੜਾ ਐਸ਼ ਪ੍ਰਸਤੀ ਦੇ ਵਿੱਚ ਪਿਆ ਹੋਇਆ, ਜਿਹਨੂੰ ਕੋਈ ਆਪਣੇ ਸਮਾਜ ਦੇ ਦੁਆਲੇ ਕੀ ਵਾਪਰ ਰਿਹਾ, ਸਮਾਜ ਵਿੱਚ ਕੀ ਵਾਪਰ ਰਿਹਾ, ਉਹਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈ, ਉਸ ਨੂੰ ਸੰਬੋਧਨ ਕਰਦੇ ਕਿ ਦੇਖ, ਤੂੰ ਇਹ ਨਾ ਸਮਝੀਂ ਕਿ ਜੇ ਅੱਜ ਤੈਨੂੰ ਮਹਿਸੂਸ ਨਹੀਂ ਹੋ ਰਹੀ ਤਾਂ ਸਮਾਜ ਦੇ ਵਿੱਚ ਪੀੜਾ ਖਤਮ ਹੋ ਗਈ। ਜੇ ਤੇਰਾ ਸੁੱਖ ਭਰਿਆ ਜੀਵਨ ਹੈ ਤੇ ਸਾਰਾ ਸਮਾਜ ਜਿਹੜਾ ਹੈ ਉਹ ਸੁਖੀ ਵਸ ਰਿਹਾ। ਮਤਲਬ ਉਹ ਹਮੇਸ਼ਾ ਸਮਾਜਿਕ ਪੀੜਾ ਦੇ ਨਾਲ ਜੁੜੇ ਸਨ। ਇੱਕ ਕਿਰਤੀ ਸਮਾਜ ਦੇ ਵਿੱਚੋਂ ਹੋਣ ਕਰਕੇ ਉਹਨਾਂ ਦੀ ਜਿਹੜੀ ਕਵਿਤਾ ਹੈ ਉਹ ਲੋਕ ਪੀੜਾ ਨੂੰ ਪ੍ਰਸਤੁਤ ਕਰਦੀ ਹੈ। ਮੈਨੂੰ ਯਾਦ ਹੈ ਕਿ ਜਦੋਂ ਉਹ ਸਿਲੇਬਸ ਦੇ ਵਿੱਚ, ਜਦੋਂ IAS ਦੇ ਸਿਲੇਬਸ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਾਂ ਉਹਨਾਂ ਦੀਆਂ ਸੰਗ੍ਰਹਿ ਜਿਹੜੇ ਲੱਗੇ ਸਨ, ਤੇ ਅਸੀਂ ਉਹਨਾਂ ਨੂੰ ਜਦੋਂ ਵਧਾਈ ਦਿੰਦੇ ਸਾਂ, ਉਹ ਕਹਿੰਦੇ, ਮੇਰੇ ਕਰਕੇ ਨਹੀਂ ਹੈ, ਤੁਹਾਡੇ ਕਰਕੇ ਹੈ। ਦੇਖੋ ਕਿੰਨੀ ਨਿਮਰਤਾ, ਬੜਾ ਨਿਮਰ ਸੁਭਾਅ ਦੇ ਉਹ ਇਨਸਾਨ ਸਨ। ਉਹ ਕਹਿੰਦੇ, ਨਹੀਂ, ਮੇਰੇ ਕਰਕੇ ਨਹੀਂ ਹੈ, ਕਿਉਂਕਿ ਤੁਸੀਂ ਜਿਹੜੀ ਮੇਰੇ ਜਜ਼ਬਿਆਂ ਨੂੰ, ਮੇਰੇ ਵਲਵਲਿਆਂ ਨੂੰ ਸਵੀਕਾਰਿਆ। ਉਹ ਕਦੀ ਨਹੀਂ ਸੀ, ਇਹ ਕ੍ਰੈਡਿਟ ਲੈਣ ਨੂੰ ਤਿਆਰ ਨਹੀਂ ਸੀ ਕਿ ਮੈਂ ਇਹ ਜਿਹੜੇ ਬੋਲ ਮੈਂ ਬੋਲੇ ਹਨ ਜਾਂ ਇਹ ਜਿਹੜੇ ਜਜ਼ਬੇ ਵਲਵਲੇ ਮੈਂ ਪੇਸ਼ ਕੀਤੇ ਹਨ। ਉਹ ਕਹਿੰਦੇ ਹਨ, ਕਿਉਂਕਿ ਤੁਸੀਂ ਸਵੀਕ੍ਰਿਤੀ ਦਿੱਤੀ ਹੈ, ਤੁਸੀਂ ਪ੍ਰਵਾਨਗੀ ਦਿੱਤੀ ਹੈ, ਇਸੇ ਕਰਕੇ ਇਸ ਪ੍ਰਵਾਨਗੀ ਨੇ ਅੱਜ ਜਿਹੜਾ surjit patar ਨੂੰ IAS ਦੀ ਜਿਹੜੇ ਸਿਲੇਬਸ ਹੈ ਉਸ ਦੇ ਵਿੱਚ ਵੀ ਸ਼ਾਮਲ ਕੀਤਾ ਹੈ। ਐਡਾ ਮਹਾਨ ਵਿਅਕਤੀ, ਲੋਕ ਪੀੜਾ ਨੂੰ ਸਮਝਣ ਵਾਲਾ, ਉਸ ਦੇ ਅਹਿਸਾਸਾਂ ਨੂੰ ਸ਼ਬਦਾਂ ਦਾ ਰੂਪ ਦੇਣ ਵਾਲਾ ਸਾਡੇ ਵਿੱਚ ਨਹੀਂ ਰਿਹਾ। ਸਾਨੂੰ ਉਸ ਦਾ ਬਹੁਤ ਦੁੱਖ ਹੈ। ਅਸੀਂ ਅੱਜ ਉਹਨਾਂ ਦੇ ਵਿਛੜ ਜਾਣ ਤੇ ਸਮਾਜ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ, ਸਾਹਿਤ ਜਗਤ ਨੂੰ ਪਿਆ, ਜਿਹੜਾ ਪਰਿਵਾਰ ਨੂੰ ਘਾਟਾ ਪਿਆ ਹੈ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਵੀ ਕਰਦੇ ਹਾਂ ਤੇ ਇਸ ਗੱਲ ਦਾ ਇਹ ਆਸ ਵੀ ਰੱਖਦੇ ਹਾਂ ਕਿ ਉਹ ਉਹਨਾਂ ਦੇ ਜਿਹੜੇ ਉਲੀਕੇ ਹੋਏ ਰਸਤੇ ਹੈ, ਉਹਨਾਂ ਦੇ ਉੱਪਰ ਚੱਲਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨਗੇ ਤੇ ਸਮਾਜ ਦੇ ਵਿੱਚ ਜਿਹੜਾ ਦੁੱਖ, ਦਰਦ, ਪੀੜਾ ਨੂੰ ਉਹ ਘਟਾਉਣਾ ਚਾਹੁੰਦੇ ਸਨ, ਉਹਦੇ ਲਈ ਉਹ ਹਮੇਸ਼ਾ ਯਤਨਸ਼ੀਲ ਰਹਿਣਗੇ।